ਮੁੰਡੇ ਦੀ ਨੌਜਵਾਨ
ਨਾਲ ਸਾਹਮਣੇ ਕਹਿੰਦੇ ਧੂਰੇ ਵਾਲਾ ਕੁਲਵੀਰ ਇਸ ਵੇਲੇ ਤਿਆਰ ਬਰ ਤਿਆਰ ਆ। ਧੂਰੀ ਦੇ ਹਰ ਬੰਦਾ ਯਾਰੀ ਪੱਕੀ ਹੈ, ਪਰ ਅੱਜ ਮੁੰਡੇ ਆਹਮੋ ਸਾਹਮਣੇ ਹੋ ਗਏ ਮੇਰੇ ਵੀਰੋ। ਆਏ ਕਹਿੰਦੇ ਫੋਰਚੂਨਰ ਕ੍ਰਿਕਟ ਦੀ ਇਹ ਆ ਭੰਨਾ ਲੁਧਿਆਣੇ ਵਾਲਾ ਸੰਦੀਪ ਸ਼ਰਮਾ ਨੂੰ ਮਾਂ
ਟੀਮ ਸੋਨੀ ਕਹਿੰਦਾ ਹੁੰਦਾ ਇੱਕ ਪਾਸੇ ਕੱਲਾ ਜੋਨੀ ਔਰ ਸਾਨੀਅਤ ਕੁੱਟ ਕੁੱਟ ਕੇ ਭਰੀ ਆ ਔਰ ਫੈਸਲੇ ਹੁੰਦੇ ਆ ਹੁਣ ਚਾਰ ਛੇ ਕਰ ਗੱਲ।
ਬਣਾਇਆ ਸੀ, ਅੱਜ ਵੀ ਬਣਾਇਆ
ਨਾਲ ਸਾਹਮਣੇ ਰਾਨੇ ਨੇ ਕਹਿੰਦੇ ਚਾਰ ਮੁੰਡੇ ਨੇ ਜੋੜ ਦਿੱਤੇ।
ਭਰਾ ਮੇਰੇ।
ਉਹ ਪੈਂਦੀ ਬਾਲ ਉਧਰ ਫੇਰ
ਓ ਬੱਲੇ ਓਏ ਹਰਸ਼, ਹਰਸ਼ ਗਿਆ।
ਛੱਕਾ ਸੀਤਾ ਲਿਆ, ਪਹਿਲਾ ਵੱਜ ਗਿਆ ਛੱਕਾ, ਪਹਿਲਾ ਵੱਜ ਗਿਆ ਤੇ ਐਕਸਪਰਟ ਇਮੀਗ੍ਰੇਸ਼ਨ ਵਾਲੇ ਹੱਸ ਰਹੇ ਆ ਵੀ ਪੜਾਕੇ ਪੈਣਗੇ ਜ਼ਰੂਰ।
ਬਹੁਤ ਸੋਹਣਾ ਛੱਕਾ ਮਾਰਿਆ ਵੀਰੇ। ਉਹ ਚੁੱਪ ਕਰ ਜਾ ਯਾਰ।
ਲੱਖ ਪੈ ਗਏ ਇਕਵੰਜਾ ਸੌ ਲੱਗਾ ਹੋਇਆ ਉਹਨਾਂ ਦਾ, ਚਾਰੇ ਬੈਠੇ ਆ ਔਰ ਨੋਟਰਾਂ ਜੇਬਾਂ ਭਰੀਆਂ ਹੋਈਆਂ ਆ। ਬਾਲ ਪਾਸੇ ਹਰਸ਼ ਅਮਰਗੜ੍ਹ ਦੀ ਧਰਤੀ ਆ, ਵੱਡਾ ਬਾਲਾ ਸੰਨੀ ਖੇਡਦਾ, ਗੱਲਾਂ ਹੁੰਦੀਆਂ
ਓ ਸ਼ਾਟ ਮੈਨ,
ਠਾ ਏ ਠਾ ਏ ਠਾ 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 ਹੋਈ ਪਈ ਆ।
ਤੇ ਸ਼ੱਕ
ਜਦੋਂ ਮਰਜ਼ੀ ਆ ਜਿਓ। ਤੇ ਅਗਲਾ ਕਹਿੰਦਾ ਸੀ ਜਦੋਂ ਫਲੈਕਸਾਂ ਲਾਉਣਾ ਆ ਵੀ ਜਿੱਦੇ ਵੀ ਲਵਾਇਆ ਇਹਨਾਂ ਤੋਂ ਹੀ ਲਵਾਉਣਾ।
ਓਏ ਹੋਏ ਹੋਏ, ਲੈਗ ਸਾਈਡ ਦਾ ਸਭ ਤੋਂ ਲੰਮਾ ਛੱਕਾ।
ਇਕਵੰਜਾ ਸੌ
ਪੰਜਾਹ ਸੌ ਪੰਜਾਹ ਸੌ।
ਇੱਕ ਨੇ ਤਿੰਨ ਛੱਕੇ ਮਾਰਤੇ ਇਕਵੰਜਾ ਸੌ ਦੇ।
ਕਹਿੰਦੇ ਉਧਰੋਂ ਨੋਟ ਗਿਣਤੀ ਵੀ ਸ਼ੁਰੂ ਕਰਦੇ, ਜਿਵੇਂ ਏਟੀਐਮ ਚੋਂ ਨਿਕਲਦੇ ਹੁੰਦੇ ਆ, ਸਿੱਧੇ ਸਿੱਧੇ ਕਰਕੇ ਆਉਂਦੇ ਆ।
ਟੋਨੀ ਤੇ ਅਫਰੀਕਨ ਟੈਂਕ। ਵਾਹ ਹਰਸ਼, ਅੱਜ ਤਾਂ ਛੱਕੇ ਤੇ ਛੱਕਾ, ਠਾ ਛੱਕਾ, ਚਾਰ ਛੱਕੇ ਟੋਨੀ Noorpur Bet ਨੇ ਲਗਾਤਾਰ
ਇਕਵੰਜਾ ਸੌ ਕੋਈ ਹੋ ਗਿਆ ਰਵੀ ਨਿੰਮਿਆ, ਉਹ ਕਹਿੰਦੇ ਸੌ ਰਹਿ ਗਿਆ ਸੀ, ਉਹ ਵੀ ਫੜ ਕੇ ਲੈ ਜਾ।
ਭਾਈ ਜੀ ਚਾਰ ਛੱਕੇ ਵੱਜ ਗਏ।
ਮਾਰਤੇ ਆ। ਓਏ ਸ਼ਾਬਾਸ਼। ਪੰਜ ਛੱਕੇ ਮਾਰਤੇ ਅਮਰਗੜੀਏ ਨੇ ਟੋਨੀ ਨੂੰ। ਟੋਨੀ ਨੂੰ ਪੰਜ ਛੱਕੇ ਇੱਕ
ਵਾਲਾ ਅਮਰਜੀਤ ਆਦਮਪੁਰ ਉਹਨਾਂ ਦੀ ਟੀਮ ਲਈ ਖੇਡਦਾ ਤੇ ਅੱਜ ਕਹਿੰਦੇ ਅਮਰਜੀਤ ਆਦਮਪੁਰ ਨੇ ਟੀਮ ਜਿਹੜੀ ਸਪਾਂਸਰ ਕੀਤੀ ਹੈ Noorpur Bet ਦੀ ਔਰ ਕਹਿੰਦੇ ਮੇਰੇ ਵੀਰੋ ਸਤਾਰਾਂ ਮਾਰਚ ਆਦਮਪੁਰ ਦੇ ਵੱਡੇ ਕੱਪ ਦੀ ਹੋਣੀ ਹੈ ਨੌਜਵਾਨ।
ਕੋਈ ਆਮ ਮੁਸਾਫਰ ਨਹੀਂ, ਸੰਤ ਮਹਾਨ ਸੁੱਤਾ ਏ, ਹਾੜਾ ਹਾੜਾ ਸ਼ੋਰ ਨਾ ਕਰਿਓ, ਮੇਰਾ ਮਹਿਮਾਨ ਸੁੱਤਾ ਏ, ਹਾੜਾ ਹਾੜਾ ਸ਼ੋਰ ਨਾ ਕਰਿਓ।
ਚਾਰ।
ਮੇਰਾ ਮਹਿਮਾਨ ਸੁੱਤਾ ਏ। ਹੱਕਾਂ ਦੇ ਸ਼ਹੀਦਾਂ ਦੀ ਧਰਤੀ ਹੈ ਗੁਰੂਆਂ ਗੱਡੀਆਂ ਦਾ ਕਹਿੰਦੇ ਜੇਤੂ ਖਿਡਾਰੀ ਆ ਮੇਰਾ ਬਾਲਾ ਪਾਇਆ
ਕੁਲਵੀਰ ਧੂਰਾ ਤੇ ਰਵੀ। ਵਾਹ ਕੁਲਵੀਰਿਆ, ਮੁੰਡਾ ਪੀਕ ਤੇ ਚੱਲ ਰਿਹਾ ਅੱਜ ਕੱਲ ਕੁਲਵੀਰ ਧੂਰੇ ਵਾਲਾ।
ਜਦ ਧੋਤੇ ਮੂੰਹ ਤੇ ਲੱਫੜ ਪਏ।
ਤੇਰਾ ਯਾਰ ਡਿਫੈਂਡਰ ਤਾਂ ਹੋਇਆ ਪਰ ਜਿਹੜਾ ਸਾਹਮਣੇ ਆ ਮੁੰਡਾ ਉਹ ਵੀ ਪੱਚੀ ਸਾਲ ਦੀ ਉਮਰ ਦਾ, ਨਿੱਕੀ ਉਮਰ ਦੇ ਵਿੱਚ ਹੀ ਕਹਿੰਦੇ ਵੱਡੀਆਂ ਪਲਾਂਘਾਂ ਬੜਾ ਸਾਹਮਣੇ।
ਹੁਣ ਦੋਨੇ ਪਾਸੇ ਕਰੀਏ, ਇੱਕ ਪਾਸੇ ਨਹੀਂ, ਤੱਕੜੀ ਬਰਾਬਰ ਧੋ।
ਮੇਰੇ ਵੀਰੋ, ਆਓ ਸਾਹਮਣੇ ਪੈਂਦੀ ਬਾਲ ਉਧਰਲੇ ਪਾਸੇ।
ਆਓ ਸਾਹਮਣੇ ਜੱਸਾ ਦਸਾਈ
ਲਗਾਤਾਰ ਹੋ ਗਈ।
ਇਕਵੰਜਾ ਸੌ ਇਕਵੰਜਾ ਸੌ ਕੱਢ ਲਓ ਜਿਹੜੇ ਚੁੱਕ ਵਜੇ ਹੁਣ ਕੱਢ ਦੇ ਮੋਰੀ ਉੱਤੇ। ਹੁਣ ਗੱਲਾਂ ਲੱਗਣਗੀਆਂ ਟਿਕਾਣੇ ਬੰਨ ਦੇ ਮੋਰੀ ਉੱਤੇ ਸ਼ਗਨਾਂ ਦੇ ਕੰਮ ਨੇ।
ਚਿੱਟੇ ਅਗਲਾ ਮੈਚ ਆ ਵੀਰੇ ਸ਼ਾਇਦ।
ਹੋਰ ਕਹਿੰਦੀਆਂ ਦੁਨੀਆ ਔਰ ਰਵੀ ਦੀ ਬਾਲ
ਉਹ ਪੰਜਾਹ ਹੋ ਗਏ ਤੇਰਾਂ ਬਾਲਾਂ 'ਚ।
ਆ ਕਰਦਾ ਧੂਆਂ, ਆ ਕਰਦਾ ਧੂਆਂ ਪਤੰਦਰ, ਆਓ ਸਾਹਮਣੇ ਬੱਲੇ ਬੱਲੇ ਕਰਾਈ।
ਛੇ ਛੱਕੇ ਤਿੰਨ ਚੌਕੇ। ਰਵੀ Noorpur_Bet ਤੇਰਾਂ ਬਾਲਾਂ ਪੰਜਾਹ ਹਰਸ਼ ਦੇ ਹੋ ਗਏ ਨੇ।
ਆਓ ਸਾਹਮਣੇ ਬਾਲ ਹਵਾ ਦੇ ਵਿੱਚ ਹੈ, ਏ ਇੱਥੇ ਰੱਖ, ਇੱਥੇ ਰੱਖ, ਇੱਥੇ ਰੱਖ।
ਤੀਜੀ ਵਿਕਟ ਆ ਗਈ। ਆਓ ਤੀਜੀ ਵਿਕਟ ਆਊਟ ਕਰਤੀ ਰਵੀ ਨੇ।
ਉਹ ਹਰਸ਼ ਕਦੇ ਮੁੜ ਗਿਆ, ਇੱਕ ਵੱਡੀ ਸਫਲਤਾ ਗੁਰਜੀ।
ਪਤੋਲਾ ਇਧਰਲੇ ਪਾਸੇ ਇਕੱਠ ਕਿਹਦੇ ਜੁੜਿਆ ਹੋਇਆ ਹੈ, ਹਾਈ ਤੇ ਪੁੱਲਾਂ ਦੇ ਵਿੱਚ ਹੀ ਕਿਹਦੇ ਪੜਾਕੇ ਪੈਂਦੇ ਆ।
ਆਓ ਸਾਹਮਣੇ ਪੜਾਈ ਨੂੰ ਬੱਲੇ ਬੱਲੇ, ਅਠਾਈ ਨੂੰ ਅਠਾਈ ਨੂੰ ਚਾਰ ਮੋਟਰਸਾਈਕਲ ਛੀੜਿਆ ਦਿੱਤੇ ਜਾ ਰਿਹਾ।
ਇਹ ਪੜਾਈ ਤਾਲੋ ਤੇ ਨਾਲ ਮੰਗਾ ਘੋਲੀਆ ਕਹਿੰਦਾ ਵੀ ਸਮਾਨ ਚ ਵੀ ਦਿੱਤਾ ਜਾਣਾ। ਉਹ ਪੈਂਦੀ ਬਾਲ
ਬੱਲੇ ਬੱਲੇ ਬੱਲੇ।
ਇਸੇ ਇਲਾਕੇ ਦੇ ਵਿੱਚ ਕੁੰਡੇ ਢਾਲੀਆਂ ਦੇ ਏਰੀਏ ਚੋਂ ਉਹ ਪੈਂਦੀ ਬਾਲ
ਹੋ ਬੱਲੇ
ਚਿੱਟੀ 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 ਪੰਦਰਾਂ ਸੋਲਾਂ ਸੌ ਬੰਦਾ ਫੇਸਬੁੱਕ ਤੇ ਲਾਈਵ ਜੁੜਿਆ ਹੋਇਆ। ਉਹ ਪੈਂਦੀ ਬਾਲ
ਆਓ ਸਾਹਮਣੇ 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 ਆਲੀ, ਆਓ ਸਾਹਮਣੇ ਅਗਲੀ ਬਾਲ ਦੂਜੇ ਪਾਸੇ।
ਵਾਕਈ ਵਾਕਈ ਵੱਡਾ ਧੰਨਵਾਦ ਕੁਲਦੀਪ ਬਾਈ ਸਾਡਾ। ਨਾਲ ਕਹਿੰਦੇ ਉਧਰਲੇ ਪਾਸੇ ਦੇਖਾਂਗੇ ਵੀ ਗੁਰਪ੍ਰੀਤ ਪੀਤੇ ਵਰਗੇ ਜਸਕਰ ਨਿਊਜ਼ੀਲੈਂਡ ਤੋਂ, ਇਹ ਵੀ ਮੋਟਰਸਾਈਕਲ ਆ ਜੇਤੂ ਹੈ।
ਚਿੱਟੀ ਤੇ ਸੁੱਖੀ।
ਆਓ ਪੈਂਦੀ ਬਾਲ ਕਮਾਮਾ ਵਾਲਾ ਕਮਾਮਾ ਵਾਲਾ ਇਧਰ
ਓ ਮੌਕਾ, ਉਹ ਰਨ ਆਊਟ ਹੋ ਗਿਆ। ਓਹੋ, ਹੱਥਾਂ ਨੂੰ ਲਾ ਕੇ ਤੇ ਸੁੱਖੀ ਗਿੱਲ।
ਨਿੱਕੇ ਸੋਸ਼ਲ ਦੇ ਨਾਲ ਉਹ ਕਹਿੰਦੇ ਗੱਲਾਂ ਹੋਈਆਂ, ਪਰ ਸਾਹਮਣੇ ਸੋਹਣੀ ਬਾਲ, ਸੋਹਣਾ ਸ਼ਾਟ ਤੇ ਰੰਗ ਦੇ ਚਾਲ ਮੁੰਡੇ ਨੇ ਕਹਿੰਦੇ ਜੋੜ ਦਿੱਤੇ ਆ ਔਰ ਫੈਸਲੇ ਜਿਹੜੇ ਕਹਿੰਦੇ ਵੱਡੇ ਹੁੰਦੇ।
ਆ ਚਪੇੜ ਸ਼ਾਟ ਬਹੁਤ ਤਗੜਾ ਖੇਡਦਾ ਵਾ ਬਾਈ ਇਹ।
ਜਹਾਜ਼ਾਂ ਵਿੱਚ ਉੱਡ ਕੇ ਜਲੰਧਰੀਏ, ਇਹ ਸਾਰਾ ਵੈਰਾਈਟੀ ਇਹ ਸਰਦਾਰਾਂ ਦਾ ਜਿਹੜਾ ਏ ਬਸ ਸਭ ਤੋਂ ਵੱਧ ਪੜ੍ਹੇ ਲਿਖੇ ਲੋਕ ਵਸਦੇ ਹੁਸ਼ਿਆਰ
ਕਹਿੰਦੇ ਵਾਧਾ ਦੂਜੇ ਪਾਸੇ ਮੁਕਾਬਲਾ ਚੋਟੀ ਦਾ। ਲਓ ਸਾਹਮਣੇ ਪਹਿਲੀ ਬਾਲ ਤੇ ਪਹਿਲੀ ਬਾਲ ਤੇ ਜਿਹੜੀ ਕਮਾਲ ਕਰ ਦਿੱਤੀ ਹੈ ਉਹਦੇ
ਪੱਤੋ ਦੇ ਵਿੱਚ Patto Hira Singh ਦੀ ਧਰਤੀ। ਆਹ ਪੈਂਦੀ ਵਾਲ ਇਧਰ ਆਹ ਬੋਂਗੋ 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 ਕੋਸ਼ਿਸ਼ ਕਰ ਰਿਹਾ ਗੁਰਮਨ ਬਰਾੜ ਨਾਲ ਸਾਡੇ ਭਰਾ ਕਹਿੰਦੇ, ਔਰ ਜਿਹੜੇ ਭਰਾਵਾਂ ਨੇ ਕਹਿੰਦੇ ਬੈਸਟ ਨੂੰ ਮੋਟਰਸਾਈਕਲ ਦੇਣਾ ਤੇ ਇੱਕ ਹਰਮਨ ਬੈਠਾ ਕਹਿੰਦੇ ਕੈਨੇਡਾ ਦੇ ਵਿੱਚ, ਉਹ ਭਰਾਵਾਂ ਵੱਲੋਂ ਕਹਿੰਦੇ ਮੋਟਰਸਾਈਕਲ ਹੈ ਜਿਹੜੇ ਚੂਰਨ ਦੀ ਸਪੋਰਟ ਕ੍ਰਿਕਟ ਦਾ।
ਸਹੀ ਆ ਵੀਰੇ, ਜ਼ੂਮ ਵੀ ਸਹੀ ਆ, ਲਾਈਵ ਵੀ ਸਾਫ਼ ਆ।
ਪਰ ਜੱਸੇ ਦੀ ਬਾਲ ਉਧਰਲੇ ਪਾਸੇ ਗੁਰਗੇ ਚਾਰ ਖੇਡ ਦੇ ਬਰਾਂਡੇ ਵਿੱਚ
ਚਾਰ। ਉਹ ਗੋਲਾ ਛੱਡਤਾ ਕਮਾਮਾ ਵਾਲੇ ਨੇ। ਹਾਂ, ਮਾਮਾ ਵਾਲਾ ਧਰਤੀ ਆ Patto Hira Singh ਦੀ। ਦੂਜਾ ਗੋਲਾ ਟੈਂਕ ਦੇ ਵਿੱਚੋਂ ਛੱਡ ਦਿੱਤਾ ਸੁੱਖੀ ਕਮਾਮਾ,
ਸਾਹਮਣੇ ਬਾਲ ਪਾਲੀ ਮੁੰਡਾ ਫੇਰ ਤਿਆਰ ਪਰ ਤਿਆਰ ਹੋ ਰਿਓ। ਬਾਬਾ ਵਾਲਾ ਸੁੱਖੀ ਦੇ ਸਾਹਮਣੇ ਬਾਲ ਹਵਾ ਦੇ ਵਿੱਚ ਆ। ਇੱਥੇ ਰੱਖ, ਇੱਥੇ ਰੱਖ, ਸੋਹਣਾ ਕੈਚ ਔਰ ਵੱਡੀ ਸਫਲਤਾ ਹੈ ਕਦਮ।
ਮੋੜ ਦਿੱਤਾ ਕਮਾਮਾ ਵਾਲਾ।
ਵੀਰ ਆਓ ਤਿਆਰ ਬਰ ਤਿਆਰ ਪੈਂਦੀ ਵਾਰ। ਓ ਹੋ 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 ਹੋ,
ਪਹਿਲੀ ਤੇ
ਆ ਪਤੰਦਰ ਦਾ ਕੋਈ ਤੋੜ ਨਹੀਂ, ਆ ਪਤੰਦਰ ਦਾ ਕੋਈ
ਇਹਦੀ ਇੱਕ ਵੀਡੀਓ ਬਹੁਤ ਵਾਇਰਲ ਹੋਈ ਹੈ। ਇਹ ਸਮੋਸੇ ਖਾ ਕੇ ਛੱਕੇ ਮਾਰਦਾ ਹੈ। ਇਹ ਵੀ ਸੰਧੂਆ, ਇਹ ਸਮੋਸੇ ਖਾ ਕੇ ਛੱਕੇ ਮਾਰਦਾ।
ਦਾ ਦੁਨੀਆ ਡੀਐਲਐਫ ਕਹਿੰਦੀ ਆ।
ਭਰਾ ਸਾਡੀ ਜ਼ਿੰਦਗੀ ਦੇ ਔਰ ਗੱਲਾਂ ਜਿਹੜੀਆਂ ਹੁੰਦੀਆਂ ਬਹੁਤ ਵੱਡੇ ਵੱਡੇ ਖੇਡ ਮੇਲੇ ਇਹ ਦੁਆਬੇ ਚ ਹੁੰਦੇ ਆ।
ਵਾਕਈ ਬਹੁਤ ਜਾਨ ਆ ਮੁੰਡੇ ਦੇ ਵਿੱਚ।
ਤੇ ਤੋਰਾ ਐਨ ਭਰ ਕੇ ਵੜਦੇ ਆ।
ਧੁੰਨਾ ਲੁਧਿਆਣੇ।
ਉਹ ਪੈਂਦੀ ਵਾਲ ਉਧਰਲੇ ਪਾਸੇ
ਬੱਲੇ ਬੱਲੇ ਬੱਲੇ, ਬੋਗੋ ਬੋਗੋ ਬਾਬਾ ਬਾਹਰ ਸਾਡੀ ਜ਼ਿੰਦਗੀ ਦੇ ਨਾਲ ਸਾਹਮਣੇ ਬਾਲ ਤਾਰੀ ਹੈ, ਖੇਡਾ ਸ਼ਾਟ ਹੈ ਥੱਲੇ ਚਿੱਟੀ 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 ਧਮੂਟ ਵਾਲਾ ਇੱਕ ਵੱਡੀ ਸਫਲਤਾ ਹੈ ਦੇ ਕਦਮ ਚੁੰਮਦੀ।
ਸ਼ਾਂਟੀ ਵੀਰੇ ਉਹਦੇ ਚ ਮਲੋਕਪੁਰ ਚ ਮੌਕਾ ਹੋ ਗਿਆ। ਟੋਨੀ ਆ,
ਮੇਰੇ ਵੀਰੋ, ਉਧਰਲੇ ਪਾਸੇ ਦੇਖ ਸਕਦੇ ਵੀ ਮੁੰਡਾ ਕਦੇ Noorpur_Bet ਦੀ ਧਰਤੀ ਦਾ। ਆਓ Tony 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 Tony
ਇੱਕ ਰਹਿ ਗਿਆ,
ਲਓ ਸਾਹਮਣੇ ਬੜਾ ਕਮਾਲ ਕਰ ਗਈ ਬਾਜ਼ਾਰ।
Tony.
ਮੇਰੀ ਬੇਨਤੀ ਹੈ, ਨਾਲ ਹੀ ਬਿੱਟੂ ਕੋਰ ਸੁਖੀਆ ਤੇ ਕਾਲਾ ਘੋਹੀਆ, ਇਹ ਭਰਾ ਵੀ ਆ ਜਾਣਗੇ। ਬੇਨਤੀ ਹੈ ਸਾਡੀ ਹੱਥ ਜੋੜ ਕੇ, ਪਰ ਚਾਹ ਦਾ ਮੈਚ ਦਾ ਸਮਾਪਤ ਔਰ ਚਾਹ ਦੇ ਵਿੱਚ।
ਜਿੱਤ ਗਈ।